ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਆਹ ਲਸਣ ਦੀ ਬਿਜਾਈ ਹੋ ਚੁੱਕੀ ਹੈ, ਠੀਕ ਹੈ ਜੀ। ਆਹ ਲਸਣ ਬੀਜਿਆ ਹੋਇਆ ਸੀ ਕੱਲ੍ਹ ਅਤੇ ਆਹ ਪਿੱਛੇ ਨਾਲ ਦੀ ਨਾਲ ਅਸੀਂ ਪਰਾਲੀ ਪਾ ਰਹੇ ਹਾਂ। ਹਾਂ, ਇਹ ਪਿੱਛੇ ਪਰਾਲੀ ਪੈ ਰਹੀ ਹੈ ਜੀ। ਅਤੇ ਆਹ ਲਸਣ ਦੀ ਬਿਜਾਈ ਫਾਈਨਲ ਹੋ ਚੁੱਕੀ ਹੈ ਜੀ ਕੱਲ੍ਹ, ਅਤੇ ਨਾਲ ਪਿੱਛੇ ਪਰਾਲੀ ਦਾ ਪ੍ਰੋਸੈਸ ਚੱਲ ਰਿਹਾ। ਅਤੇ ਦੇਖੋ, ਬਾਕੀ ਤੁਹਾਨੂੰ ਪਰਾਲੀ ਪਾਈ ਹੋਈ ਵੀ ਦਿਖਾ ਦਿੰਦੇ ਜੀ। ਇਹ ਲਸਣ ਦੀ ਬਿਜਾਈ ਹੋ ਚੁੱਕੀ ਹੈ। ਨਵੰਬਰ ਦੇ ਪਹਿਲੇ ਹਫ਼ਤੇ ਤੱਕ ਅਸੀਂ ਫਾਈਨਲ ਕਰਤੀ ਸੀ ਤਕਰੀਬਨ, ਅਤੇ ਹੁਣ ਪਰਾਲੀ ਪਾ ਰਹੇ ਹਾਂ। ਇੱਦਾਂ ਜ਼ਿਆਦਾ ਮੋਟੀ ਨਹੀਂ ਪਾਉਣੀ ਅਤੇ ਜ਼ਿਆਦਾ ਪਤਲੀ ਵੀ ਨਹੀਂ ਰੱਖਣੀ। ਜ਼ਿਆਦਾ ਮੋਟੀ ਪਾਉਂਗੇ ਫਿਰ ਉਹਨਾਂ ਵਿੱਚ ਹਰੇ ਹੁਣ ਜਦੋਂ ਨਿਕਲਣਗੇ ਵਿੱਚ, ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਆ ਸਕਦੀ ਹੈ। ਅਤੇ ਜ਼ਿਆਦਾ ਪਤਲੀ ਵੀ ਨਹੀਂ, ਕਿਉਂਕਿ ਇਹ ਵੀ ਨਾ ਹੁਣ ਵਿੱਚ ਨਦੀਨ ਹਰੇ ਹੋ ਜਾਣ। ਦੇਖੋ।